White house ਦੇ ਵਿੱਚ Trump ਤੇ zelensky ਦੇ ਵਿਚਾਲੇ ਤਿੱਖੀ ਬਹਿਸ। ਮਿਨਰਲ ਡੀਲ ਤੇ ਹੋ ਰਹੀ ਲਾਈਵ ਚਰਚਾ ਦੇ ਦੌਰਾਨ ਹੋਈ ਤਕਰਾਰ। Trump ਬੋਲੇ, ਡੀਲ ਕਰੋ ਜਾਂ ਘਰ ਜਾਓ, ਤਾਂ ਗੱਲਬਾਤ ਦੇ ਵਿਚਾਲੇ ਛੱਡ ਕੇ ਨਿਕਲੇ zelensky। Trump ਨੇ zelensky ਨੂੰ ਦਿੱਤੀ ਸਿੱਧੀ ਧਮਕੀ, ਕਿਹਾ ਅੱਜ ਤੋਂ ਤੁਹਾਡੇ ਬੁਰੇ ਦਿਨ ਸ਼ੁਰੂ, ਤੁਸੀਂ ਸਾਨੂੰ ਆਦੇਸ਼ ਦੇਣ ਦੀ ਹਾਲਤ ਵਿੱਚ ਨਹੀਂ। Trump ਨੇ ਤਿੱਖੀ ਬਹਿਸ ਦੇ ਦੌਰਾਨ zelensky ਤੇ ਸਾਧੇ ਨਿਸ਼ਾਨੇ, ਸਾਡੀ ਵਜ੍ਹਾ ਕਰਕੇ ਯੂਕਰੇਨ ਸੁਰੱਖਿਅਤ ਹੈ, ਅਸੀਂ ਤੁਹਾਨੂੰ 350 ਬਿਲੀਅਨ ਡਾਲਰ ਦਿੱਤੇ, ਤੁਹਾਨੂੰ ਸਾਡਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। zelensky ਨੇ ਜੰਗਬੰਦੀ ਦਾ ਕੀਤਾ ਵਿਰੋਧ, ਕਿਹਾ ਅਸੀਂ ਗਰੰਟੀ ਦੇ ਨਾਲ ਜੰਗਬੰਦੀ ਚਾਹੁੰਦੇ ਹਾਂ, ਪੁਤਿਨ 25 ਵਾਰ ਕਰ ਚੁੱਕੇ ਨੇ ਜੰਗਬੰਦੀ ਦੀ ਉਲੰਘਣਾ। zelensky ਦੀ ਹਮਾਇਤ ਦੇ ਵਿੱਚ ਆਇਆ ਕੈਨੇਡਾ, trudeau ਬੋਲੇ ਅਸੀਂ ਯੂਕਰੇਨ ਦੇ ਨਾਲ ਨਿਆਂ ਅਤੇ ਸਥਾਈ ਸ਼ਾਂਤੀ ਦੇ ਹੱਕ ਵਿੱਚ ਹੈ ਕੈਨੇਡਾ। ਵਿਜੀਲੈਂਸ ਐਕਸ਼ਨ ਦੇ ਖਿਲਾਫ ਸੋਮਵਾਰ ਨੂੰ ਹੜਤਾਲ ਕਰਨਗੇ ਰੈਵਨਿਊ ਅਧਿਕਾਰੀ। ਵਿਜੀਲੈਂਸ ਨੇ ਤਹਿਸੀਲਦਾਰ ਸਮੇਤ 9 ਲੋਕਾਂ ਦੇ ਖਿਲਾਫ ਕੀਤਾ ਪਰਚਾ, ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਰਜਿਸਟਰੀਆਂ ਕਰਨ ਦੇ ਨੇ ਇਲਜ਼ਾਮ। ਅਣਅਧਿਕਾਰਿਤ ਕਲੋਨੀਆਂ ਦੇ ਵਿੱਚ ਰਜਿਸਟਰੀ ਦੇ ਲਈ ਮਾਨ ਸਰਕਾਰ ਨੇ ਵਧਾਇਆ 6 ਮਹੀਨੇ ਦਾ ਸਮਾਂ, ਬਿਨਾਂ NOC ਦੇ ਹੁੰਦੀ ਰਹੇਗੀ ਰਜਿਸਟਰੀ, 31 ਅਗਸਤ 2025 ਤੱਕ ਵਧਾਈ ਮਿਆਦ। ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਰਾਹਤ, ਪ੍ਰੋਵੀਡੈਂਟ ਫੰਡ ਦੀਆਂ ਵਿਆਜ ਦਰਾਂ ਨੂੰ ਲੈ ਕੇ ਸਰਕਾਰ ਦਾ ਵੱਡਾ ਫੈਸਲਾ। 2024-25 ਦੇ ਲਈ PF ਤੇ 8.25% ਵਿਆਜ ਦਰ ਬਰਕਰਾਰ, ਪਿਛਲੇ ਸਾਲ ਇਸ ਨੂੰ 8.15% ਤੋਂ ਵਧਾ ਕੇ ਕੀਤਾ ਸੀ 8.25%। ਮਾਰਚ ਮਹੀਨੇ ਦੇ ਪਹਿਲੇ ਦਿਨ ਮਹਿੰਗਾਈ ਦਾ ਝਟਕਾ, ਕਮਰਸ਼ੀਅਲ ਗੈਸ ਸਿਲੰਡਰ 6 ਰੁਪਏ ਹੋਇਆ ਮਹਿੰਗਾ, ਘਰੇਲੂ ਸਿਲੰਡਰਾਂ ਦੀ ਕੀਮਤ ਦੇ ਵਿੱਚ ਕੋਈ ਬਦਲਾਅ ਨਹੀਂ। ਤਰਨਤਾਰਨ ਦੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਐਨਕਾਊਂਟਰ ਤੋਂ ਬਾਅਦ 3 ਬਦਮਾਸ਼ ਕਾਬੂ, ਨਾਕੇ ਤੇ ਪੁਲਿਸ ਨੇ ਕੀਤਾ ਰੁਕਣ ਦਾ ਇਸ਼ਾਰਾ ਤਾਂ ਬਦਮਾਸ਼ਾਂ ਨੇ ਕੀਤੀ ਫਾਇਰਿੰਗ, ਜਵਾਬੀ ਕਾਰਵਾਈ ਦੇ ਵਿੱਚ 2 ਮੁਲਜ਼ਮਾਂ ਦੇ ਪੈਰਾਂ ਦੇ ਵਿੱਚ ਲੱਗੀ ਗੋਲੀ। ਪੰਜਾਬ congress ਦੇ ਨਵੇਂ ਇੰਚਾਰਜ ਭੂਪੇਸ਼ ਬਘੇਲ ਅੱਜ ਕਰਨਗੇ ਮੈਰਾਥਨ ਮੀਟਿੰਗਾਂ। 11 ਵਜੇ ਜ਼ਿਲ੍ਹਾ ਪ੍ਰਧਾਨਾਂ ਤੇ 12:30 ਵਜੇ ਵਿਧਾਇਕਾਂ ਦੇ ਨਾਲ ਮੰਥਨ, 2:30 ਵਜੇ ਪਾਰਟੀ ਸਾਂਸਦਾਂ ਦੇ ਨਾਲ ਕਰਨਗੇ ਚਰਚਾ। Punjab congress ਦਾ ਪ੍ਰਧਾਨ ਬਦਲੇ ਜਾਣ ਦੀਆਂ ਚਰਚਾਵਾਂ ਤੇ ਇੰਚਾਰਜ ਭੂਪੇਸ਼ ਬਘੇਲ ਨੇ ਲਾਇਆ ਫੁੱਲ ਸਟਾਪ, ਕਿਹਾ ਵੜਿੰਗ ਹੀ ਰਹਿਣਗੇ ਪ੍ਰਧਾਨ, ਪ੍ਰਤਾਪ ਸਿੰਘ ਬਾਜਵਾ ਨਿਭਾਉਂਦੇ ਰਹਿਣਗੇ LOP ਦੀ ਜ਼ਿੰਮੇਵਾਰੀ। Punjab Haryana high court bar association ਨੂੰ ਮਿਲਿਆ ਨਵਾਂ ਪ੍ਰਧਾਨ, 1781 ਵੋਟਾਂ ਦੇ ਨਾਲ ਸਰਤੇਜ ਨਰੂਲਾ ਬਣੇ ਪ੍ਰਧਾਨ, ਕੁੱਲ 7 ਉਮੀਦਵਾਰਾਂ ਦੇ ਵਿਚਾਲੇ ਸੀ ਮੁਕਾਬਲਾ। ਪ੍ਰਧਾਨ ਮੰਤਰੀ ਮੋਦੀ ਅੱਜ ਖੇਤੀਬਾੜੀ ਅਤੇ ਪੇਂਡੂ ਖੁਸ਼ਹਾਲੀ ਤੇ ਪੋਸਟ ਬਜਟ ਵੈਬੀਨਾਰ ਨੂੰ ਕਰਨਗੇ ਸੰਬੋਧਨ। ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਸਣੇ ਸਾਰੇ ਕੇਂਦਰੀ ਮੰਤਰੀ ਹੋਣਗੇ ਸ਼ਾਮਲ, ਕਿਸਾਨਾਂ ਦੇ ਨਾਲ ਕਰਨਗੇ ਸਿੱਧਾ ਸੰਵਾਦ। Air chief marshal AP Singh ਨੇ ਰੱਖਿਆ ਨਿਰਮਾਣ ਦੇ ਲਈ ਸਵਦੇਸ਼ੀ ਸਮਰੱਥਾ ਵਿਕਸਿਤ ਕਰਨ ਦੀ ਕੀਤੀ ਵਕਾਲਤ, ਬੋਲੇ ਦੇਸ਼ ਦੇ ਵਿੱਚ ਹਰ ਸਾਲ 35-40 ਨਵੇਂ ਲੜਾਕੂ ਜਹਾਜ਼ ਬਣਾਉਣ ਦੀ ਲੋੜ, HAL ਅਗਲੇ ਸਾਲ 24 ਤੇਜਸ ਮਾਰਕ 1A jet ਕਰੇਗਾ ਤਿਆਰ।
ਕੇਂਦਰੀ ਗ੍ਰਹਿ ਮੰਤਰੀ amit shah ਦਾ ਦਿੱਲੀ ਪੁਲਿਸ ਨੂੰ ਆਦੇਸ਼ ਕਿ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਖਿਲਾਫ ਕਰੋ ਸਖਤ ਕਾਰਵਾਈ, ਦਿੱਲੀ ਦਾ ਹਰ ਨਾਗਰਿਕ ਹੋਵੇ ਸੁਰੱਖਿਅਤ। ਘੁਸਪੈਠੀਆਂ ਦੇ ਖਿਲਾਫ ਵੀ ਐਕਸ਼ਨ ਦੇ ਦਿੱਤੇ ਹੁਕਮ। ਪੰਜਾਬ 'ਚ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਐਕਸ਼ਨ ਜਾਰੀ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਬੋਲੇ, ਯੂਐਸ ਤੋਂ deportation ਤੋਂ ਬਾਅਦ 24 ਟਰੈਵਲ ਏਜੰਟਾਂ ਦੇ ਖਿਲਾਫ ਮਾਮਲਾ ਕੀਤਾ ਗਿਆ ਦਰਜ, 7 ਨੂੰ ਕੀਤਾ ਗਿਆ ਗ੍ਰਿਫਤਾਰ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਰਜਿੰਦਰ ਸਿੰਘ dhami ਦੇ ਨਾਲ ਕੀਤੀ ਮੁਲਾਕਾਤ। sgpc ਪ੍ਰਧਾਨ ਵਜੋਂ ਸੇਵਾਵਾਂ ਜਾਰੀ ਰੱਖਣ ਦੀ ਕੀਤੀ ਅਪੀਲ। ਬੋਲੇ, dhami ਵਰਗੇ ਗੁਰਸਿੱਖ ਦੀ ਪੰਥ ਨੂੰ ਬਹੁਤ ਲੋੜ। ਡੇਰਾ ਮੁਖੀ ram rahim ਦੀ ਪੈਰੋਲ ਖਤਮ ਹੈ। ਯੂਪੀ ਦੇ ਬਰਨਾਵਾ ਆਸ਼ਰਮ ਤੋਂ ਮੁੜ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਹੋਈ ਵਾਪਸੀ। 28 ਜਨਵਰੀ ਨੂੰ ਮਿਲੀ ਸੀ 30 ਦਿਨ ਦੀ ਪੈਰੋਲ। ਨਾਬਾਲਗ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਵਾਲੇ ਨੂੰ 20 ਸਾਲ ਦੀ ਕੈਦ, 50,000 ਰੁਪਏ ਦਾ ਜੁਰਮਾਨਾ। ਸ੍ਰੀ ਮੁਕਤਸਰ ਸਾਹਿਬ ਦੇ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਦਾ ਵੱਡਾ ਫੈਸਲਾ। 5 ਸਾਲ ਦੀ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਵਾਲੇ ਇੱਕ 43 ਸਾਲ ਦੇ ਵਿਅਕਤੀ ਨੂੰ ਸੁਣਾਈ ਸਜ਼ਾ। ਬਦਰੀਨਾਥ ਦੇ ਵਿੱਚ ਫੌਜ ਦਾ ਰੈਸਕਿਊ ਆਪਰੇਸ਼ਨ ਜਾਰੀ। ਕੁੱਲ 55 ਮਜ਼ਦੂਰਾਂ ਦੇ ਵਿੱਚ ਹੁਣ ਤੱਕ 33 ਨੂੰ ਸੁਰੱਖਿਅਤ ਕੱਢਿਆ। ਬਰਫ਼ ਹੇਠਾਂ ਦੱਬੇ 22 ਮਜ਼ਦੂਰਾਂ ਦੀ ਤਲਾਸ਼ ਜਾਰੀ। ਬਦਰੀਨਾਥ ਦੇ ਵਿੱਚ ਗਲੇਸ਼ੀਅਰ ਟੁੱਟਣ ਦੇ ਕਰਕੇ ਫਸੇ ਹੋਏ ਨੇ ਮਜ਼ਦੂਰ, ਕੱਢੇ ਗਏ ਜ਼ਖਮੀਆਂ ਦਾ ਆਰਮੀ ਹਸਪਤਾਲ ਦੇ ਵਿੱਚ ਇਲਾਜ ਜਾਰੀ। ਚਮੋਲੀ ਦੇ ਵਿੱਚ ਅੱਜ ਵੀ ਭਾਰੀ ਬਰਫ਼ਬਾਰੀ ਦੀ ਸੰਭਾਵਨਾ। ਭਾਰੀ ਮੀਂਹ ਅਤੇ ਬਰਫ਼ਬਾਰੀ ਦੇ ਨਾਲ ਹਿਮਾਚਲ ਦੇ ਵਿੱਚ ਤਬਾਹੀ, 580 ਤੋਂ ਵੱਧ ਸੜਕਾਂ ਬੰਦ। ਚੰਬਾ ਦੇ ਵਿੱਚ ਟੂਰਿਸਟ ਦੀ ਹੋਈ ਮੌਤ। ਕੁੱਲੂ ਦੇ ਵਿੱਚ ਬੱਦਲ ਫਟਣ ਦੇ ਨਾਲ 22 ਗੱਡੀਆਂ ਰੁੜੀਆਂ। ਹਿਮਾਚਲ ਦੇ ਕੁੱਲੂ ਦੇ ਵਿੱਚ ਭਾਰੀ ਲੈਂਡਸਲਾਈਡ, 3 ਮਕਾਨਾਂ ਤੇ ਮੰਡਰਾਇਆ ਖਤਰਾ। ਪ੍ਰਸ਼ਾਸਨ ਨੇ 3 ਪਰਿਵਾਰਾਂ ਨੂੰ ਸੁਰੱਖਿਅਤ ਥਾਂ ਤੇ ਕੀਤਾ ਸ਼ਿਫਟ। ਭਾਰੀ ਮੀਂਹ ਨੇ ਪਹਾੜਾਂ ਦੇ ਵਿੱਚ ਮਚਾਈ ਆਫਤ। ਕੁੱਲੂ ਦੇ ਵਿੱਚ ਉਫਾਨ ਤੇ ਨਦੀਆਂ ਨਾਲੇ ਕਈ ਗੱਡੀਆਂ ਮਲਬੇ ਦੇ ਵਿੱਚ ਦੱਬੀਆਂ। ਹਿਮਾਚਲ ਦੇ ਵਿੱਚ ਮੌਸਮ ਵਿਭਾਗ ਨੇ ਜਾਰੀ ਕੀਤਾ ਔਰੇਂਜ ਅਲਰਟ। ਹਿਮਾਚਲ 'ਚ ਕਿੰਨੌਰ ਦੇ ਜੰਗੀ ਨਾਲੇ ਦੇ ਵਿੱਚੋਂ ਹੋਇਆ ਐਵਲਾਂਚ, ਸੜਕੀ ਆਵਾਜਾਈ ਹੋਈ ਬੰਦ, ਵਾਹਨ ਚਾਲਕਾਂ ਨੂੰ ਕਰਨਾ ਪਿਆ ਪਰੇਸ਼ਾਨੀ ਦਾ ਸਾਹਮਣਾ। ਪਟਿਆਲਾ ਅਤੇ ਨੇੜਲੇ ਇਲਾਕਿਆਂ ਦੇ ਵਿੱਚ ਹੋਈ ਗੜੇਮਾਰੀ, ਤਾਪਮਾਨ ਦੇ ਵਿੱਚ ਆਈ ਗਿਰਾਵਟ, ਫਸਲਾਂ ਨੂੰ ਪਹੁੰਚਿਆ ਨੁਕਸਾਨ। ਅੰਮ੍ਰਿਤਸਰ ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ, ਰਾਜਾਸਾਂਸੀ ਦੇ ਵਿੱਚ ਭਾਰੀ ਗੜੇਮਾਰੀ, ਕਿਸਾਨਾਂ ਦੀਆਂ ਵਧੀਆਂ ਮੁਸ਼ਕਲਾਂ। ਹਮੀਰਪੁਰ ਦੇ ਵਿੱਚ ਤੇਜ਼ ਮੀਂਹ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਵਧਿਆ ਪਾਣੀ ਦਾ ਪੱਧਰ, ਦਰਿਆ ਕੰਢੇ ਸੰਸਕਾਰ ਕਰ ਰਹੇ ਲੋਕ ਫਸੇ, ਲੋਕਾਂ ਨੇ ਮੁਸ਼ਕਲ ਦੇ ਨਾਲ ਬਚਾਈ ਜਾਨ। ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਆਪਸ ਦੇ ਵਿੱਚ ਭਿੜੇ ਹਵਾਲਾਤੀ, ਇੱਕ ਦੂਜੇ ਹਵਾਲਾਤੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ, ਜਾਨੋਂ ਮਾਰਨ ਦੀਆਂ ਵੀ ਦਿੱਤੀਆਂ ਧਮਕੀਆਂ। ਗੁਰਦਾਸਪੁਰ ਦੇ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਫੌਜੀ ਜਵਾਨ ਦੀ ਗੱਡੀ ਦੀ ਭੰਨਤੋੜ, ਪੀੜਤ ਨੇ ਅਣਪਛਾਤਿਆਂ ਦੇ ਘਟਨਾ ਨੂੰ ਅੰਜਾਮ ਦੇਣ ਦੇ ਲਗਾਏ ਇਲਜ਼ਾਮ, ਕਿਹਾ ਮਾਰਨ ਦੀ ਨੀਅਤ ਨਾਲ ਕਰ ਰਹੇ ਸੀ ਸਾਡੀ ਭਾਲ। ਬਟਾਲਾ 'ਚ ਦੋ ਧਿਰਾਂ ਦੇ ਵਿੱਚ ਰਾਜੀਨਾਮਾ ਕਰਵਾਉਣ ਦੇ ਨਾਮ ਤੇ ਪੈਸੇ ਮੰਗਣਾ ਸਬ ਇੰਸਪੈਕਟਰ ਨੂੰ ਮਹਿੰਗਾ ਪਿਆ, ਜਿੱਥੇ ਨਾ ਕੇਵਲ ਸਬ ਇੰਸਪੈਕਟਰ ਨੂੰ ਸਸਪੈਂਡ ਕੀਤਾ ਗਿਆ, ਨਾਲ ਹੀ ਪਰਿਵਾਰ ਨੇ ਵੀ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ। ਅੰਮ੍ਰਿਤਸਰ ਸੀਆਈਏ ਸਟਾਫ 3 ਨੇ ਬਰਾਮਦ ਕੀਤੀਆਂ ਦਿੱਲੀ ਤੋਂ ਚੋਰੀ ਕੀਤੀਆਂ ਦੋ ਗੱਡੀਆਂ, ਜਾਲੀ ਨੰਬਰ ਪਲੇਟਾਂ ਦੇ ਨਾਲ ਸਰਕਾਰੀ ਸਟਿੱਕਰਾਂ ਦੀ ਵਰਤੋਂ ਕਰ ਰਹੇ ਸਨ ਚੋਰ, ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਪਟਿਆਲਾ ਦੇ ਮਹੱਲਾ ਬਗੀਚੀ ਜੀਵਨ ਸਿੰਘ ਦੇ ਲੋਕਾਂ ਨੇ ਦੋ ਮੁਲਜ਼ਮਾਂ ਨੂੰ ਕੀਤਾ ਕਾਬੂ, ਰਾਤ ਦੇ ਸਮੇਂ ਵਾਹਨਾਂ ਦੇ ਵਿੱਚੋਂ ਤੇਲ ਚੋਰੀ ਕਰਨ ਦਾ ਇਲਜ਼ਾਮ, ਪਿਛਲੇ ਕੁਝ ਸਮੇਂ ਤੋਂ ਲਗਾਤਾਰ ਕਰ ਰਹੇ ਸੀ ਚੋਰੀਆਂ।
ਨਵਾਂ ਸ਼ਹਿਰ ਦੇ ਵਿੱਚ ਇੱਕ ਇੰਸਟੀਚਿਊਟ ਦੀ ਕੰਟੀਨ ਦੇ ਵਿੱਚ ਕੰਮ ਕਰ ਰਹੇ ਨੌਜਵਾਨ ਨੇ ਕੀਤੀ ਖੁਦਕੁਸ਼ੀ। ਗੁੱਸੇ ਦੇ ਵਿੱਚ ਆਏ ਵਿਦਿਆਰਥੀਆਂ ਨੇ ਕੀਤਾ ਪ੍ਰਦਰਸ਼ਨ। ਕਿਹਾ, ਮੈਨੇਜਮੈਂਟ ਨੇ ਮ੍ਰਿਤਕ ਨੂੰ ਹਸਪਤਾਲ ਲਿਜਾਣ ਦੇ ਲਈ ਨਹੀਂ ਕੀਤਾ ਐਂਬੂਲੈਂਸ ਦਾ ਪ੍ਰਬੰਧ। ਕਪੂਰਥਲਾ ਦੇ ਤਲਵੰਡੀ ਚੌਧਰੀਆਂ ਇਲਾਕੇ ਦੇ ਵਿੱਚ ਡਿਵਾਈਡਰ ਦੇ ਨਾਲ ਟਕਰਾਈ ਸਕਾਰਪੀਓ, ਅੱਗਿਓਂ ਨੁਕਸਾਨੀ ਗਈ ਗੱਡੀ। ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਸ਼ਾਹਕੋਟ ਦਾ NRI ਪਰਿਵਾਰ। ਚੋਣਾਂ ਨੂੰ ਲੈ ਕੇ ਪੁਲਿਸ ਸਖਤ, ਵੱਖ-ਵੱਖ ਟੀਮਾਂ ਬਣਾ ਕੇ ਪੁਲਿਸ ਦੇ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਭਲਕੇ ਹੋਣ ਜਾ ਰਹੀ ਹੈ ਨਗਰ ਕੌਂਸਲ ਦੀ ਚੋਣ। ਖੰਨਾ ਦੇ ਫੋਕਲ ਪੁਆਇੰਟ ਮਹਿਦੂਦਾਂ ਦੇ ਵਿੱਚ ਸ਼ਰੇਆਮ ਚੱਲ ਰਿਹਾ ਗੈਰ ਕਾਨੂੰਨੀ ਲਾਟਰੀ ਤੇ ਸੱਟੇਬਾਜ਼ੀ ਦਾ ਧੰਦਾ। ਇਲਾਕੇ ਦੇ ਲੋਕਾਂ ਨੇ ਸੱਟੇਬਾਜ਼ੀ ਦਾ ਧੰਦਾ ਕਰਨ ਵਾਲਿਆਂ ਦੇ ਖਿਲਾਫ ਐਕਸ਼ਨ ਦੀ ਕੀਤੀ ਮੰਗ। ਪੁਲਿਸ ਨੇ ਕਾਰਵਾਈ ਦਾ ਦਿੱਤਾ ਭਰੋਸਾ। ਅੰਮ੍ਰਿਤਸਰ ਪੁਲਿਸ ਨੇ ਇੱਕ ਮਹਿਲਾ ਨੂੰ ਵਾਪਸ ਕੀਤਾ ਉਸ ਦਾ ਪਰਸ। 6 ਤੋਂ 7 ਲੱਖ ਰੁਪਏ ਦਾ ਸੀ ਸਮਾਨ। ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਹੀ ਸੀ ਮਹਿਲਾ, ਬੱਸ ਅੱਡੇ ਤੇ ਭੁੱਲ ਗਈ ਸੀ ਪਰਸ। ਫਿਰੋਜ਼ਪੁਰ ਦੇ ਮਖੂ ਦੇ ਵਿੱਚ ਕਿਸਾਨਾਂ ਨੇ ਥਾਣੇ ਦਾ ਕੀਤਾ ਘਿਰਾਓ। ਕਿਹਾ, ਕਿਸਾਨ ਮਜ਼ਦੂਰਾਂ ਦੇ ਪਿਛਲੇ ਕਾਫੀ ਸਮੇਂ ਤੋਂ ਲਟਕ ਰਹੇ ਨੇ ਮਾਮਲੇ, ਕਾਰਵਾਈ ਕਰਨ ਦੀ ਥਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਪੁਲਿਸ ਪ੍ਰਸ਼ਾਸਨ। ਮਾਨਸਾ ਦੇ ਵਿੱਚ ਕਿਸਾਨ ਯੂਨੀਅਨ ਡਕੌਂਦਾ ਨੇ SDM ਦਫ਼ਤਰ ਦੇ ਬਾਹਰ ਕੀਤਾ ਪ੍ਰਦਰਸ਼ਨ। ਕਿਹਾ, ਤਿੰਨ ਮੰਗਾਂ ਨੂੰ ਲੈ ਕੇ ਪਿਛਲੇ 1 ਮਹੀਨੇ ਤੋਂ ਕਰ ਰਹੇ ਹਾਂ ਸੰਘਰਸ਼, ਸਿਆਸੀ ਦਖਲਅੰਦਾਜ਼ੀ ਦੇ ਕਾਰਨ ਨਹੀਂ ਸੁਣੀ ਜਾ ਰਹੀ ਗੱਲ। ਕੰਗਨਾ ਰਣੌਤ ਤੇ ਜਾਵੇਦ ਅਖਤਰ ਦੇ ਵਿਚਾਲੇ ਖਤਮ ਹੋਈ ਕਾਨੂੰਨੀ ਲੜਾਈ। ਕੰਗਨਾ ਨੇ ਮਾਣਹਾਨੀ ਕੇਸ ਦੇ ਵਿੱਚ ਜਾਵੇਦ ਅਖਤਰ ਤੋਂ ਮੰਗੀ ਮਾਫੀ। ਦੋਹਾਂ ਵਿਚਾਲੇ ਕੋਰਟ ਦੇ ਵਿੱਚ ਹੋਈ ਸੁਲ੍ਹਾ। 2020 ਦੇ ਵਿੱਚ ਕੰਗਨਾ ਨੇ ਇੱਕ ਇੰਟਰਵਿਊ ਦੇ ਦੌਰਾਨ ਅਖਤਰ ਤੇ ਦਿੱਤਾ ਸੀ ਵਿਵਾਦਿਤ ਬਿਆਨ। ਚੈਂਪੀਅਨ ਟਰਾਫੀ ਦੇ ਲਈ ਬੀਤੇ ਕੱਲ ਹੋਣ ਵਾਲਾ ਆਸਟ੍ਰੇਲੀਆ ਅਫਗਾਨਿਸਤਾਨ ਦਾ ਮੈਚ ਹੋਇਆ ਰੱਦ। ਮੀਂਹ ਦੇ ਕਾਰਨ ਨਹੀਂ ਹੋ ਸਕਿਆ ਮੈਚ। ਸੈਮੀਫਾਈਨਲ ਦੇ ਵਿੱਚ ਪਹੁੰਚੇ ਆਸਟ੍ਰੇਲੀਆ ਤੇ ਦੱਖਣੀ ਅਫਰੀਕਾ। ਜੋਸ ਬਟਲਰ ਨੇ ਛੱਡੀ ਇੰਗਲੈਂਡ ਦੀ ਕਪਤਾਨੀ। ਚੈਂਪੀਅਨ ਟਰਾਫੀ ਦੇ ਵਿੱਚ ਖਰਾਬ ਪ੍ਰਦਰਸ਼ਨ ਤੋਂ ਬਾਅਦ ਲਿਆ ਫੈਸਲਾ। ਕਰਾਚੀ ਦੇ ਵਿੱਚ ਆਖਰੀ ਵਾਰ ਟੀਮ ਨੂੰ ਕਰਨਗੇ ਲੀਡ। ਮੋਗਾ ਦੇ ਨਵੇਂ ਡੀਸੀ ਸਾਗਰ ਸੇਤੀਆ ਨੇ ਸਾਂਭਿਆ ਚਾਰਜ। ਆਪਣੇ ਮਾਤਾ-ਪਿਤਾ ਦੇ ਨਾਲ ਡੀਸੀ ਦਫ਼ਤਰ ਪਹੁੰਚੇ ਸਾਗਰ ਸੇਤੀਆ। ਕਿਹਾ, ਨਸ਼ੇ ਤੇ ਕਰਪਸ਼ਨ ਦੇ ਖਿਲਾਫ ਲਏ ਜਾਣਗੇ ਵੱਡੇ ਐਕਸ਼ਨ। ਖੰਨਾ ਦੇ ਐਸ ਕਾਲਜ ਪਹੁੰਚੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ। 72ਵੀਂ ਸਾਲਾਨਾ ਐਥਲੈਟਿਕ ਮੀਟ ਦੇ ਜੇਤੂਆਂ ਨੂੰ ਵੰਡੇ ਇਨਾਮ। ਕਾਲਜ ਦੇ ਲਈ 5 ਲੱਖ ਰੁਪਏ ਦੀ ਦਿੱਤੀ ਗ੍ਰਾਂਟ। ਚੰਡੀਗੜ੍ਹ ਸੈਕਟਰ 10 ਦੇ ਆਰਟ ਕਾਲਜ ਦੇ ਵਿੱਚ ਲਗਾਈ ਗਈ ਪ੍ਰਦਰਸ਼ਨੀ। ਹਰ ਮੌਸਮ ਦੇ ਹਿਸਾਬ ਦੇ ਨਾਲ ਦਿਖਾਇਆ ਗਿਆ ਨੇਚਰ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਮਿਲ ਰਿਹਾ ਹੁੰਗਾਰਾ। ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਪੁਲਿਸ ਨੇ ਭਰੇ ਸੜਕ ਤੇ ਪਏ ਟੋਏ। NHAI ਨੂੰ ਸੜਕਾਂ ਖਰਾਬ ਹੋਣ ਦੀ ਦਿੱਤੀ ਸੀ ਸ਼ਿਕਾਇਤ। ਸੁਣਵਾਈ ਨਾ ਹੋਣ ਤੇ ਖੁਦ ਹੀ ਭਰ ਦਿੱਤੇ ਖੱਡੇ।